ਇਹਦੇ ਤਾਂ ਹੀ ਘਰੇ ਪਤਾ ਵਾ, ਇਹਦਾ ਬੰਦਾ ਹੈਗਾ ਲਾਲਾ ਸ਼ਹਿਰ ਦਾ, ਅਸੀਂ ਪਿੰਡਾਂ ਵਾਲੇ ਆ ਜੀ, ਸਾਡੇ ਘਰਦਿਆਂ ਕੋਲੇ ਕਹੀ ਹੀ ਹੁੰਦੀ ਆ, ਉਹੀ ਪੁੱਠੀ ਪਊਗੀ ਮੋਰਾਂ 'ਚ, ਹਿਸਾਬ ਲਾ ਲਓ।
ਅੱਛਾ
ਚਾਰ ਸਾਲ ਦੀ ਡਿਗਰੀ, ਅੱਠ ਸਾਡੇ ਸਮੈਸਟਰ ਨੇ। ਅਸੀਂ ਤਾਂ ਜੀ ਗਾਲ ਕੱਢਦੇ ਹੁੰਦੇ ਆ ਵੀ ਸਾਲੇ ਅਗਲੇ ਸਮੈਸਟਰ 'ਚ ਤੂੰ ਫੇਲ ਹੋ ਜਾਵੇਂ, ਸਾਡੇ ਬਰੋਬਰ ਹੀ ਰਵੇਂ। ਹੁਸਨ ਕਿਹੜਾ ਥੋੜਾ ਵਾ ਜੀ, ਜੱਗ ਤੇ ਬਥੇਰਾ ਵਾ। ਹੁਣ ਆਈ ਆ ਜੀ, ਹਵਾ ਕਿਹੜਾ ਇੱਕ ਪਾਸੇ ਨੂੰ ਚੱਲਦੀ ਹੁੰਦੀ ਆ, ਬਦਲਦੀ ਹੋਈ ਹੁੰਦੀ ਆ, ਕੋਈ ਹੋਰ ਪਸੰਦ ਆ ਜੂਗਾ ਜੀ।
ਅੱਛਾ
ਬੰਦਾ ਸਵਾਦ ਦਾ ਹੋਣਾ ਚਾਹੀਦਾ।
ਅੱਛਾ,
ਜਦੋਂ ਤੱਕ ਸਵਾਦ ਦਾ ਨਹੀਂ ਲੱਭਦਾ, ਉਦੋਂ ਤੱਕ ਐਵੇਂ ਥੋੜ੍ਹੀ ਜਿੰਨਾ
ਕਿੱਦਾਂ ਦਾ ਸਵਾਦ ਚਾਹੀਦਾ ਹੈ ਸਾਨੂੰ ਵੀ ਦੱਸੋ।
ਇਹ ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ।
ਹਾਂ, ਤੁਹਾਨੂੰ ਪਤਾ ਪੰਜਾਬ ਦਾ ਰਾਜ ਪੰਛੀ ਕਿਹੜਾ ਆ?
ਸਾਡੇ ਤਾਂ ਜੀ ਇੱਕ ਹੀ ਆ ਕੁੱਕੜ ਹੁੰਦਾ ਵਾ, ਉਹ ਵੀ ਪਤੀਲੇ 'ਚ ਹੁੰਦਾ ਵਾ ਜੀ ਨਿੱਤ।
ਕਹਿੰਦੇ ਜਿਹੜੀ ਕੁੜੀਆਂ ਚਸ਼ਮਾ ਲਾਉਂਦੀਆਂ ਨੇ ਬਹੁਤ ਪੜਾਕੂ ਹੁੰਦੀਆਂ ਨੇ, ਸੱਚ ਹੈ ਕਿ ਗੱਲ ਗਲਤ ਹੈ?
ਨਹੀਂ ਨਹੀਂ, ਵਹਿਮ ਹੈ। ਫੋਨ ਦੇਖ ਦੇਖ ਕੇ ਵੀ ਚਸ਼ਮਾ ਲੱਗ ਜਾਂਦਾ ਕਈ ਵਾਰ।
ਗਰਲਫ੍ਰੈਂਡ ਹੈਗੀ?
ਹਾਂਜੀ ਹੈਗੀ ਜੀ।
ਵੀ ਪਹਿਲਾ ਬੰਦਾ ਆ ਜਿਹਨੇ ਕੈਮਰੇ ਅੱਗੇ ਐਕਸੈਪਟ ਕੀਤਾ ਕਿ ਗਰਲਫ੍ਰੈਂਡ ਹੈਗੀ ਆ।
ਨਵਾਂ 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 ਪਿਆਰ ਹੋਇਆ ਏ।
ਖਿੱਚ ਚੜ੍ਹਦੀ ਹੈ ਜਦੋਂ ਮੈਡਮ ਬਾੜਾ ਹੀ ਬੋਲਦੀ ਹੈ?
ਨਹੀਂ ਜੀ, ਬਸ ਕੰਨਾਂ 'ਚ ਏਅਰਪੋਰਟ ਲੱਗੇ ਹੁੰਦੇ ਆ, ਬੈਠੇ ਗਾਣੇ ਸੁਣੀ ਜਾਈਦੇ ਆ।
ਹੈਲੋ ਸਰ, ਕਿਵੇਂ?
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਇਹ ਪਹਿਲੇ ਤਾਂ ਇਹ ਦੱਸੋ ਸਟੱਡੀ ਵਿੱਚ ਕੀ ਕਰ ਰਹੇ ਹੋ?
ਸਟੱਡੀ ਵਿੱਚ ਮੈਂ ਕਰਦਾ ਜੀ ਨਿਊਟ੍ਰੀਸ਼ਨ ਐਂਡ ਡਾਇਟੈਟਿਕਸ।
ਹਾਂ, ਵਧੀਆ ਲੱਗਦੀ ਹੈ?
ਫਿਲਹਾਲ ਤਾਂ ਵਧੀਆ ਲੱਗਦੀ ਹੈ ਜੀ, ਜਦੋਂ ਸੀ ਪੀ ਆਈ ਉਦੋਂ ਦੇਖਾਂਗੇ।
ਅੱਛਾ, ਉਮੀਦ ਹੈਗੀ ਹੈ ਕਿ ਪਾਸ ਹੋ ਜਾਓਗੇ?
ਨਹੀਂ, ਉਮੀਦ ਤਾਂ ਫਿਰ ਜੀ ਹਰ ਇੱਕ ਚੀਜ਼ ਦੀ ਉਮੀਦ ਹੁੰਦੀ ਹੋਈ ਆ ਬੰਦੇ ਨੂੰ, ਪਰ ਕਈ ਉਮੀਦਾਂ ਐ ਹੁੰਦੀਆਂ ਨਾ, ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਤਾਂ ਉਹ ਹੈਗਾ ਵਾ ਵੀ ਦੇਖਦੇ ਹਾਂ।
ਅੱਛਾ, ਚਲ ਠੀਕ। ਅੱਛਾ ਠੀਕ ਹੈ। ਅੱਛਾ, ਅਸੀਂ ਨਾ ਤੁਹਾਡੀ ਥੋੜੀ ਜਨਰਲ ਨੌਲੇਜ ਦੇਖ ਲੈਂਦੇ ਵੀ ਕਿੰਨੀ ਕੁ ਤੁਹਾਨੂੰ ਜਨਰਲ ਨੌਲੇਜ ਹੈ। ਤੁਹਾਨੂੰ ਪਤਾ ਪੰਜਾਬ ਦਾ ਰਾਜ ਪੰਛੀ ਕਿਹੜਾ ਆ?
ਪਤਾ ਨਹੀਂ ਗਾ ਜੀ।
ਪਤਾ ਨਹੀਂ ਕਿਉਂ?
ਨਹੀਂ, ਸਾਡੇ ਤਾਂ ਜੀ ਇੱਕ ਹੀ ਆ ਕੁੱਕੜ ਹੁੰਦਾ ਵਾ, ਉਹ ਵੀ ਪਤੀਲੇ 'ਚ ਹੁੰਦਾ ਵਾ ਜੀ ਨਿੱਤ।
ਨਾਨ ਵੈਜ ਕੁੱਕੜ ਪਤੀਲੇ ਆਂਦਾ ਹੈ ਕੁੱਕੜ ਬਣਾਉਣਾ?
ਹਾਂਜੀ, ਪੂਰੇ ਜੀ। ਹਾਂ, ਮੈਂ ਕਿਹਾ ਜਿਹੜਾ ਕੁਛ ਮਰਜੀ, ਸਾਨੂੰ ਪ੍ਰੈਕਟੀਕਲ ਵੀ ਆ, ਡਿਗਰੀ 'ਚ ਵੀ ਸੀਗਾ ਜੀ।
ਅੱਛਾ ਅੱਛਾ
ਅਤੇ ਇੱਕ ਵਾਰੀ ਅਸੀਂ ਨਾ ਜੀ ਬਸ ਬਣਾਈ ਜਾਈਏ ਬੈਠੇ, ਅਤੇ ਮੇਰਾ ਨਾਲ ਸੀ ਯਾਰ ਦੋਸਤ ਸਿੱਧੂ, ਸਿੱਧੂ ਓਏ ਆ ਜਾ, ਅਤੇ ਅਸੀਂ ਬਣਾਈ ਜਾਈਏ ਬੈਠੇ ਤਾਂ ਪੂਰਾ ਐਨ ਸਵਾਦ ਬਣਿਆ।
ਅੱਛਾ।
ਜਦੋਂ ਮੈਡਮ ਨੇ ਪੁੱਛਿਆ ਨਾ ਵੀ ਇਹਦੀ ਰੈਸਪੀ ਦਿਓ ਕੀ ਆ, ਅਸੀਂ ਸਾਰਾ ਕੁਛ ਦੱਸਤਾ ਜੀ ਐਂ ਕਰਕੇ ਵੀ ਇੱਦਾਂ ਵਾ।
ਹਾਂ
ਮੈਡਮ ਕਹਿੰਦੀ ਮਸਾਲੇ ਕਿਹੜੇ ਪਏ ਜੀ? ਅਸੀਂ ਕਿਹਾ ਵੀ ਮੈਡਮ ਜੀ ਐਂ ਕਰਕੇ ਸਾਡੇ ਦਾਦੇ ਦਾ ਵਿਆਹ ਸੀਗਾ ਜੀ। ਕਹਿੰਦੀ ਅੱਛਾ। ਮੈਂ ਕਿਹਾ ਜੀ ਉਦੋਂ ਨਾ ਜੀ ਹਿਮਾਚਲ ਤੋਂ ਮਸਾਲੇ ਮੰਗਾਏ ਸੀਗੇ ਟਰੱਕ ਭਰ ਕੇ।
ਹੂੰ
ਅੱਛਾ, ਮੈਂ ਕਿਹਾ ਜੀ ਉਹੀ ਚੱਲੀ ਜਾਂਦੇ ਆ ਬਸ, ਹਜੇ ਤੱਕ ਆਏ ਨਹੀਂ ਪਤਾ ਕਿਹੜੇ ਆ ਜੀ, ਬਸ ਹਿਮਾਚਲ ਦੇ ਮਸਾਲੇ ਆ।
ਅੱਛਾ
ਅਤੇ ਮੈਡਮ ਹੁਣ ਮੇਰੇ ਮਗਰ ਪਈ ਹੋਈ ਆ, ਤੂੰ ਮੈਨੂੰ ਹਿਮਾਚਲ ਵਾਲੇ ਮਸਾਲੇ ਲਿਆ ਕੇ ਦੇ।
ਅੱਛਾ, ਫੇਵਰੇਟ ਮੈਡਮ ਕਿਹੜੀ ਹੈ ਤੁਹਾਡੀ?
ਫਿਰ ਮੈਡਮ ਹਜੇ ਤੱਕ ਇਹਦਾ ਹੀ ਕੋਈ ਨਹੀਂ ਹੈਗੀ ਗੀ।
ਖਿੱਚ ਚੜ੍ਹਦੀ ਹੈ ਜਦੋਂ ਮੈਡਮ ਬਾੜਾ ਹੀ ਬੋਲਦੀ ਹੈ?
ਨਹੀਂ ਜੀ, ਬਸ ਕੰਨਾਂ 'ਚ ਏਅਰਪੋਰਟ ਲੱਗੇ ਹੁੰਦੇ ਆ, ਬੈਠੇ ਗਾਣੇ ਸੁਣੀ ਜਾਈਦੇ ਆ।
ਅੱਛਾ, ਜੇ ਮੈਡਮ ਨੇ ਇੰਟਰਵਿਊ ਦੇਖ ਲਈ ਫਿਰ ਡਰ ਨਹੀਂ ਹੈਗਾ ਮੈਡਮ ਨੇ ਕਲਾਸ ਤੋਂ ਬਾਹਰ ਕੱਢ ਦੇਣਾ ਹੈ?
ਨਹੀਂ ਜੀ, ਵੱਧ ਤੋਂ ਵੱਧ ਇਹੀ ਆ, ਤੂੰ ਕਹਿ ਦੇਣਗੇ ਵੀ ਕੀ ਕੀਤਾ ਇੰਟਰਵਿਊ 'ਚ, ਕਹਿ ਦੇਣਗੇ ਜੀ ਬਸ ਹਾਸਾ ਖੇਡਾ ਕੀਤਾ ਵਾ, ਊਂ ਤਾਂ ਸਾਰਾ ਕੁਝ ਗਲਤ ਆ।
ਅੱਛਾ, ਕਹਿੰਦੇ ਤੁਸੀਂ ਇਸ ਕਲਾਸ ਦੇ ਸੀ ਆਰ ਹੋ, ਅਹ ਮੈਨੂੰ ਕੋਈ ਰਿਸਪੌਂਸਿਬਿਲਟੀ ਤਾਂ ਨਜ਼ਰ ਨਹੀਂ ਆ ਰਹੀ ਤੁਹਾਡੇ 'ਚ ਸੀ ਆਰ ਵਾਲੀ।
ਨਾ ਜੀ, ਬਸ ਧੱਕੇ ਨਾਲ ਹੀ ਬਣਾਤਾ ਜੀ, ਬਸ
ਧੱਕੇ ਨਾਲ ਹੀ ਬਣਾਤਾ ਆ।
ਬਲੀ ਦਾ ਬੱਕਰਾ ਮੈਂ ਜੀ, ਮੈਂ ਤਾਂ ਸੀ ਆਰ ਕਾਹਦਾ ਮੈਂ ਜੀ।
ਅੱਛਾ, ਬਲੀ ਦਾ ਬੱਕਰਾ ਮਤਲਬ?
ਮੂੰਹ ਬਸ ਜੀ, ਮੈਨੂੰ ਸਾਰੇ ਜਾਣੇ ਪੁੱਛਣ ਲੱਗੇ ਸੀ ਆਰ ਕਿਹਨੂੰ ਬਣਾਉਣਾ, ਮੈਂ ਜੀ ਸਾਰਿਆਂ ਨੇ ਨਾਂ ਲਿਆ ਤਾਂ ਭਵਨ ਨੂੰ ਬਣਾਉਣਾ ਵਾ। ਫਿਰ ਮੇਰੀ ਕੋਈ ਪੇਸ਼ ਨਹੀਂ ਚੱਲੀ ਕਿ ਮੈਂ ਨੀਵੀਂ ਪਾ ਕੇ ਖੜਾ ਰਿਹਾ, ਗਲ ਹਾਰ ਪੈ ਗਈ ਸੀ ਯਾਰ ਵਾਲੀ।
ਅੱਛਾ, ਠੀਕ ਹੈ। college ਆ ਕੇ ਕਿੰਨਾ ਕੁ ਜ਼ਿਆਦਾ ਇੰਜੋਇਮੈਂਟ ਹੋ ਰਿਹਾ?
ਮੈਮ ਬਹੁਤ ਵਧੀਆ ਇੰਜੋਇਮੈਂਟ ਹੋ ਰਿਹਾ ਇੱਥੇ ਤਾਂ ਜੀ। ਮੈਮ ਡਿਗਰੀ ਇੱਕ ਬਹੁਤ ਚੰਗੀ ਲੱਗ ਰਹੀ ਹੈ ਸਾਨੂੰ ਇਸ ਚੀਜ਼ ਦੀ, ਕਿਉਂਕਿ ਮੈਮ ਮੇਨਲੀ ਸਾਰਾ ਕੁਕਿੰਗ ਦਾ ਕੋਰਸ ਕਰਦੇ ਨਾ ਜੀ, ਉਹ ਸਾਨੂੰ ਮੈਮ ਸ਼ੌਂਕ ਹੈ ਸ਼ੁਰੂ ਤੋਂ ਹੀ।
ਹੋਟਲ ਮੈਨੇਜਮੈਂਟ ਕਰ ਰਹੇ ਹੋ ਜੀ?
ਨਹੀਂ ਨਹੀਂ ਮੈਮ, ਆਪਣਾ ਨਿਊਟ੍ਰੀਸ਼ਨ ਐਂਡ ਡਾਇਟਿਕਸ ਦਾ ਕੋਰਸ ਹੈ ਜੀ, ਅਤੇ ਮੈਮ ਉਹਦੇ ਵਿੱਚ ਸ਼ੁਰੂ ਤੋਂ ਇੰਟਰਸਟ ਹੈਗਾ ਅਤੇ ਕੁਕਿੰਗ ਵਗੈਰਾ ਦਾ ਸ਼ੁਰੂ ਤੋਂ ਸ਼ੌਂਕ ਹੈਗਾ ਸੀਗਾ ਜੀ, ਤਾਂ ਕੋਰਸ ਬਹੁਤ ਚੰਗਾ ਲੱਗ ਰਿਹਾ ਜੀ।
ਅੱਛਾ, ਬਹੁਤ ਚੰਗਾ। ਅੱਛਾ ਠੀਕ ਹੈ, ਟੂ ਬੀ ਹੋਨੈਸਟ ਇੱਕ ਨਾ ਸਵਾਲ ਦਾ ਜਵਾਬ ਦਿਓ, ਗਰਲਫ੍ਰੈਂਡ ਹੈਗੀ ਹੈ?
ਹਾਂਜੀ ਹੈਗੀ ਹੈ ਜੀ।
ਮਤਲਬ ਆ ਦੇਖੋ ਵੀ ਪਹਿਲਾ ਬੰਦਾ ਆ ਜਿਹਨੇ ਕੈਮਰੇ ਅੱਗੇ ਐਕਸੈਪਟ ਕੀਤਾ ਕਿ ਗਰਲਫ੍ਰੈਂਡ ਹੈਗੀ ਆ। ਅੱਛਾ, ਕਿੰਨੇ ਸਾਲ ਤੋਂ ਰਿਲੇਸ਼ਨ ਹੈ ਕਿ ਨਵਾਂ ਨਵਾਂ ਹੋਇਆ ਹੈ?
ਨਵਾਂ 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 ਪਿਆਰ ਹੋਇਆ ਏ।
ਨਹੀਂ ਮੈਮ, ਸਹੀ ਚ ਪੰਜ ਸਾਲ ਹੋ ਗਏ ਮੈਨੂੰ ਜੀ।
ਪੰਜ ਸਾਲ ਹੈ, ਮਤਲਬ ਇੰਨੇ ਜ਼ਿਆਦਾ ਸੀਰੀਅਸ ਹੋ।
ਹਾਂਜੀ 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 ਪੂਰੇ ਸੀਰੀਅਸ ਹੈ ਜੀ।
ਚਲੋ ਚਾ- ਵੀ ਅੱਗੇ ਚਾਹੁੰਦੇ ਹੋ ਵੀ ਸਾਡਾ ਵਿਆਹ ਹੋ ਜਾਈਏ ਕਿ ਉਦਾਂ ਹੀ ਹੈ?
ਨਹੀਂ ਨਹੀਂ, ਵਿਆਹ ਵਾਲੀ ਗੱਲ ਹੈ ਪੂਰੀ, ਵਿਆਹ ਕਰਾਂਗੇ ਜੀ।
ਵਿਆਹ ਵਾਲੀ ਗੱਲ ਹੈ।
ਹਾਂਜੀ ਹਾਂਜੀ, ਘਰ ਦੱਸ ਰੱਖਿਆ ਜੀ।
ਚਲੋ ਹੁਣ ਦੇਖਦੇ ਹਾਂ ਬਾਕੀ ਮੁੰਡੇ ਚ ਵੀ ਗਟਸ ਹੈਗੇ ਵੀ ਉਹਨਾਂ ਐਕਸੈਪਟ ਕਰਨਗੇ ਵੀ ਉਹਨਾਂ ਦੀ ਗਰਲਫ੍ਰੈਂਡ ਹੈਗੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਵੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਜਿਵੇਂ ਕਿ ਤੁਹਾਡੀ ਗਰਲਫ੍ਰੈਂਡ ਹੈਗੀ ਹੈ?
ਨਾ ਜੀ।
ਚਾਂਸ ਹੈਗੇ ਬਣਾ ਬਣਨ ਦੇ?
ਨਾ ਜੀ।
ਨਹੀਂ ਬਣਾਣੀ? ਸੰਨਿਆਸੀ ਹੋ?
ਸੰਨਿਆਸੀ ਨਹੀਂ, ਬਸ ਬੰਦਾ ਸਵਾਦ ਦਾ ਹੋਣਾ ਚਾਹੀਦਾ।
ਅੱਛਾ,
ਜਦੋਂ ਤੱਕ ਸਵਾਦ ਦਾ ਨਹੀਂ ਲੱਭਦਾ ਉਦੋਂ ਤੱਕ ਐਵੇਂ ਥੋੜ੍ਹੀ ਜਿੰਨਾ ਮਰਜ਼ੀ।
ਕਿੱਦਾਂ ਦਾ ਸਵਾਦ ਚਾਹੀਦਾ ਹੈ ਸਾਨੂੰ ਵੀ ਦੱਸੋ।
ਇਹ ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਦੱਸਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ।
ਹਾਂ,
ਇਹ ਇੰਟਰੋਵਰਟ ਹੈ ਸਾਡਾ ਜੀ।
ਅੱਛਾ ਠੀਕ ਹੈ ਯਾਰ। ਚਲੋ ਤੁਸੀਂ ਮੈਨੂੰ ਮੁਝ- ਸ਼ਕਲੋਂ ਪੜਾਕੂ ਲੱਗ ਰਹੇ ਹੋ ਕਿ ਮੈਨੂੰ ਹੀ ਭੁਲੇਖਾ ਲੱਗ ਰਿਹਾ?
ਇਹ ਭੁਲੇਖਾ, ਸਭ ਭੁਲੇਖੇ ਆ।
ਭੁਲੇਖਾ ਲੱਗ ਰਿਹਾ। ਕੀ ਕੀ ਕਹਿ ਰਹੇ ਹੋ?
ਨੰਬਰ ਬਹੁਤ ਚੰਗੇ ਆਉਂਦੇ ਮੁੰਡੇ ਦੇ।
ਅੱਛਾ
ਵਾਲੇ ਵਾਲੇ ਮੁੰਡਾ ਪੜਾਕੂ ਆ ਪੂਰਾ ਪੂਰਾ ਕੇ।
ਅੱਛਾ
ਹਾਂ,
ਅੱਛਾ, ਇਹ ਦੱਸੋ ਪੰਜਾਬ ਦਾ ਜਿਹੜਾ ਆ ਰਾਜ ਪੰਛੀ ਕਿਹੜਾ ਆ?
ਮੋਰ
ਮੋਰ ਹੈ? ਪੱਕੀ ਗੱਲ ਹੈ?
ਉਹ
ਪੱਕੀ ਪੱਕੀ
ਪੱਕੀ ਹੈ?
ਇੰਡੀਆ ਦਾ ਬਾਈ।
ਪੱਕੀ ਪੱਕੀ।
ਪੱਕੀ ਹੈ?
ਨਹੀਂ, ਬਾਜ ਆ।
ਬਾਜ ਬਾਜ।
ਬਾਜ ਹੈ।
ਓ ਸੌਰੀ ਸੌਰੀ ਸੌਰੀ।
ਉਹ ਤੂੰ ਤਾਂ ਕੁੱਕੜ ਦਾ ਲਈ ਜਾਂਦਾ ਸੀ
ਓ ਕਿੰਨੇ ਕੀ
ਅਸੀਂ ਤਾਂ ਇਹਨੂੰ ਦੱਸਿਆ,
ਬੈਠਾ।
ਓਏ ਮੈਂ ਓਏ ਉਹ ਤਾਂ ਓਏ ਉਹ ਤਾਂ ਕੰਜਰ ਦੇ ਉਹ ਕਮੇਡੀ ਆਸਤੇ ਸੀ,
ਆਹ ਤੇ ਕੁੱਕੜ ਕਹੀ ਜਾਂਦਾ ਸੀ। ਅਸੀਂ ਤਾਂ ਇਹਨੂੰ ਦੱਸਿਆ ਜੀ,
ਹਾਂ
ਮੈਨੂੰ ਲੱਗਿਆ ਕਿਤੇ
ਅੱਛਾ,
ਅਸੀਂ ਤਾਂ ਇਹਨੂੰ ਦੱਸਿਆ, ਕਹਿੰਦਾ ਨਹੀਂ ਮੋਰ ਆ,
ਮੈਡਮ ਹੱਸੂਗੀ ਪਰ ਆਇਆ।
ਗਾਲਾਂ ਦਾ ਪ੍ਰਯੋਗ ਨਾ ਕੀਤਾ ਜਾਵੇ।
ਕਹਿੰਦਾ ਤੁਸੀਂ ਮੋਰ ਕਹਿਣਾ ਮੂਹਰੇ ਜਾ ਕੇ, ਕਹਿੰਦਾ ਮੈਂ ਬਾਜ ਕਹਿ ਦੂੰਗਾ, ਦੋਨੇ ਦੇਖ ਲੈਂਦੇ ਆ।
ਫਿਰ ਮੇਰੇ ਨੰਬਰ ਤਾਂ ਹੀ ਬਣਨਗੇ ਕੈਮਰੇ ਤੇ।
ਉਹ ਸੀ ਆਰ ਹੈ ਨਾ ਜੀ, ਫਿਰ ਰਿਸਪੌਂਸਿਬਿਲਟੀ ਨਿਭਾ ਰਿਹਾ ਸੀ ਆਰ ਹੋਣ ਦੀ।
ਫਿਰ
ਅੱਛਾ, ਇਹਨਾਂ ਨੇ ਇਹਨੇ ਪਹਿਲੇ ਕਹਿਤਾ ਵੀ ਸਾਰਿਆਂ ਨੂੰ ਮੋਰ ਦੱਸਣਾ ਹੈ, ਆਪੇ ਬਾਜ ਦਾ।
ਇੱਜ਼ਤ ਰੱਖਣੀ ਪੈਂਦੀ ਮੈਡਮ ਆਪਣੇ
ਸਾਨੂੰ ਤਾਂ ਕਹਿ ਕੇ ਗਿਆ ਸੀ ਯਾਰ
ਮੈਂ ਤਾਂ ਜੀ
ਦੋਸਤਾਂ ਦੀ।
ਆ, ਹੁਣ ਜੇ ਕੁਛ
ਮੈਂ ਤਾਂ ਜੀ
ਫੇ ਯਾਰ
ਨਾ ਦੱਸੇ ਫਿਰ ਯਾਰ।
ਪੇਪਰਾਂ 'ਚ ਵੀ ਇਹਨਾਂ ਨੂੰ ਐਂ ਕਹਿ ਦਿੰਦਾ ਹੁੰਦਾ ਸੀਗਾ ਵੀ ਇਹ ਆਹ ਵਾਲੇ ਐਮ ਸੀ ਕਿਊ ਦਾ ਇਹ ਆਨਸਰ ਨਹੀਂ ਹੈਗਾ, ਬੀ ਆ, ਆਪ ਮੇਰਾ ਟਿਕ ਸੀ ਹੁੰਦਾ ਸੀਗਾ ਜੀ।
ਅੱਛਾ
ਐਂ ਆ ਜੀ।
ਤਾਂ ਵੀ ਫੇਰ ਹੋ ਗਿਆ ਇਹ।
ਤਾਂ ਹੀ।
ਤਾਂ ਵੀ ਇਹਨਾਂ ਨੇ ਹਿੱਸਾਂ ਦੀ ਇਹਨਾਂ ਜੀ ਮੈਨੂੰ ਨਜ਼ਰ ਲੱਗ ਗਈ, ਮੈਂ ਫੇਲ ਹੋ ਗਿਆ ਜੀ।
ਅੱਛਾ, ਫੇਲ ਹੋ ਗਏ ਹੋ।
ਹਾਂਜੀ।
ਅੱਛਾ ਠੀਕ ਹੈ। ਫਿਰ ਉਮੀਦ ਸੀਗੀ ਵੀ ਇਹਨਾਂ ਨੂੰ ਰੋ- ਕਹਿੰਦੇ ਨੇ ਵੀ ਯਾਰ ਜਿਹੜੇ ਹੁੰਦੇ ਨੇ ਨਾ, ਜਦੋਂ ਯਾਰ ਪਾਸ ਹੋ ਜੇ ਤਾਂ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਹੈ, ਪਰ ਜਦੋਂ ਆਪਾਂ ਫੇਲ ਹੋ ਜਾਈਏ ਫਿਰ ਉਹ ਤੋਂ ਘੱਟ ਆਪਣਾ ਜਿਹੜਾ ਦੁੱਖ ਆ ਉਹ ਘੱਟ ਲੱਗਦਾ ਹੈ, ਪਰ ਜਿਹੜਾ ਯਾਰ ਪਾਸ ਹੋ ਜੇ ਉਹਦਾ ਵਾਧੂ ਲੱਗਦਾ। ਕਿੰਨੇ ਕੁ ਪਰਸੈਂਟ ਸੱਚ?
ਐ ਕੋਈ ਗੱਲ ਨਹੀਂ ਜੀ, ਇਹ ਕੋਈ ਗੱਲ ਨਹੀਂ ਜੀ।
ਇਹ ਤਾਂ ਜੀ ਗਲਤ ਆ। ਹੁਣ ਦੇਖੋ ਜੀ, ਚਾਰ ਸਾਲ ਦੀ ਡਿਗਰੀ, ਅੱਠ ਸਾਡੇ ਸਮੈਸਟਰ ਨੇ। ਅਸੀਂ ਤਾਂ ਜੀ ਗਾਲ ਕੱਢਦੇ ਹੁੰਦੇ ਆ ਵੀ ਸਾਲੇ ਅਗਲੇ ਸਮੈਸਟਰ 'ਚ ਤੂੰ ਫੇਲ ਹੋ ਜਾਵੇਂ, ਸਾਡੇ ਬਰੋਬਰ ਹੀ ਰਵੇਂ। ਇੱਥੇ ਜੀ ਕੋਈ
ਉਹੀ ਤਾਂ ਕਹਿੰਦੇ ਮੱਚਦੇ ਆਪਾਂ ਤਾਂ।
ਇਹ ਮਚੇਮਾ ਨਹੀਂ ਹੁੰਦਾ ਜੀ, ਇਹ ਪਿਆਰ ਵਾਲੀ ਗਾਲ ਹੀ ਹੁੰਦੀ ਆ ਬਸ।
ਇਹ ਪਿਆਰ ਵਾਲੀ ਗਾਲੀ ਹੁੰਦੀ ਆ ਯਾਰ।
ਹਾਂ, ਮਤਲਬ ਆਪ ਤਾਂ ਅੱਗੇ ਵਧੀਆ ਨੇ, ਆਪਣੇ ਯਾਰ ਦੋਸਤਾਂ ਨੂੰ ਵੀ ਨਾ ਅੱਗੇ ਵਧਣ।
ਇਹ ਨਹੀਂ ਜੀ, ਵਧਣਾ ਜ਼ਰੂਰ ਆ ਜੀ, ਇਕੱਠੇ ਚੱਲਾਂਗੇ, ਇਕੱਠੇ
ਸਾਰਿਆਂ ਨੂੰ ਨਾਲ ਹੀ ਲੈ ਕੇ ਚੱਲੀਏ ਨਾ ਜਿੱਥੇ ਵੀ ਜਾਈਏ।
ਗੱਲ ਸਹੀ ਹੈ ਤੇ
ਚੱਲਾਂਗੇ।
ਜੇ ਸਮੈਸਟਰ ਬੈਕ ਲੱਗਦਾ
ਇਕੱਠੇ ਬੈਗ
ਹੁਣ
ਸਾਰਿਆਂ ਨੂੰ।
ਲਵਾਵਾਂਗੇ।
ਹੁਣ ਤੁਸੀਂ ਹੁਣ ਤੁਸੀਂ ਇਹ ਹਿਸਾਬ ਲਾ ਲਓ ਜੀ, ਅਸੀਂ ਦੋ ਚਾਰ ਛੇ ਜਾਣੇ ਆ, ਠੀਕ ਆ, ਦੋ ਸਾਡੇ ਨਾਲ ਦੇ ਹੀ ਆਏ ਨਹੀਂਗੇ।
ਹਾਂ,
ਅਸੀਂ ਅੱਠ ਜਾਣੇ ਆ, ਹੋਸਟਲ ਅੱਠ ਹੀ ਬਾਥਰੂਮ, ਅਸੀਂ ਨਹਾਉਣ ਵੀ ਸਵੇਰੇ ਇਕੱਠੇ ਹੀ ਜਾਂਦੇ ਆ। ਹੋਰ ਹਿਸਾਬ ਲਾ ਲਓ ਵੀ ਹੁਣ ਅਸੀਂ ਹੋਰ ਕੀ ਕਰੀਏ, ਇਕੱਠੇ ਹੀ ਰਹਿੰਦੇ ਆ ਜੀ।
ਇਹਦੀ ਇਹ ਤਾਂ ਸਾਡੇ ਪਹਿਲਾਂ ਵਿੱਚ ਉਹਦੇ ਵਿੱਚ ਆਇਆ ਹੋਇਆ, ਕਹਿੰਦੇ ਇਹਦੀ ਸਹੇਲੀ ਨਹੀਂ ਬਣ ਰਹੀ, ਇਹਦੀ ਸਹੇਲੀ ਤਾਂ ਬਣਵਾ ਦਿਓ।
ਉਹ ਜੀ ਜੀ ਕੈਮਰੇ ਮੂਹਰੇ ਝੂਠ ਬੋਲ ਦਿੰਦਾ ਵਾ, ਊਂ ਤਾਂ ਜੀ ਸਾਡੀਆਂ ਦੋ
ਅੱਛਾ, ਸਹੇਲੀ ਹੈਗੀ ਆ?
ਬੈਕਗਰਾਉਂਡ ਤੇ ਤਾਂ
ਨਹੀਂ ਹੈਗੀ।
ਦੋ ਭਾਬੀਆਂ ਨੇ ਜੀ।
ਅੱਛਾ, ਕਿਹਦੀ ਕਿਹਦੀ ਸਹੇਲੀ ਹੈ ਤੁਹਾਡੀ? ਹੈਗੀ ਤੁਹਾਡੀ ਹੈਗੀ?
ਨਹੀਂ ਨਹੀਂ ਜੀ, ਆਪਾਂ ਸਿੰਗਲ ਆ।
ਨਹੀਂ,
ਵਿਕਾਸ ਝੂਠ ਨਹੀਂ ਬੋਲਦਾ,
ਮਤਲਬ ਚ-
ਓਏ ਕਾਹਨੂੰ?
ਇਹਦੀ ਵੀਡੀਓ ਵੀ ਲੀਕ ਹੋ ਕੇ ਆਈ ਹੈ।
ਅੱਛਾ,
ਹਾਂਜੀ।
ਕੈਮਰੇ ਤੇ ਝੂਠ ਨਹੀਂ।
ਹੈਗੀ ਆ। ਮਤਲਬ ਇੱਕ ਪਹਿਲਾ ਬੰਦਾ ਆ ਜਿਹਨੇ ਬਾਈ ਐਕਸੈਪਟ ਕੀਤਾ ਵੀ ਉਹਦੀ ਗਰਲਫ੍ਰੈਂਡ ਹੈ, ਤੁਸੀਂ ਨਹੀਂ ਕਰ ਰਹੇ, ਕੀ ਚੱਕਰ ਹੈ?
ਨਹੀਂ ਨਹੀਂ, ਆਪਾਂ ਸਿੰਗਲ। ਕੋਈ
ਦੇਖੋ ਦੇਖ ਨਹੀਂ ਦੇਖੋ ਜੀ
ਘਰ ਦਾ ਡਰ ਹੈ ਕਿ ਕੀ ਹੈ?
ਡਰ ਤੇ ਲੱਗਦਾ ਹੀ ਹੈ ਜੀ, ਡਰ
ਦੇਖੋ ਜੀ ਇਹਦੇ
ਡਰ ਲੱਗਦਾ ਹੈ?
ਲੱਗਦਾ ਜੀ।
ਇਹਦੇ ਤਾਂ ਹੀ ਘਰੇ ਪਤਾ ਵਾ, ਇਹਦਾ ਬੰਦਾ ਹੈਗਾ ਲਾਲਾ ਸ਼ਹਿਰ ਦਾ, ਅਸੀਂ ਪਿੰਡਾਂ ਵਾਲੇ ਆ ਜੀ, ਸਾਡੇ ਘਰਦਿਆਂ ਕੋਲੇ ਕਹੀ ਹੀ ਹੁੰਦੀ ਆ, ਉਹੀ ਪੁੱਠੀ ਪਊਗੀ ਮੋਰਾਂ 'ਚ, ਹਿਸਾਬ ਲਾ ਲਓ।
ਅੱਛਾ
ਆ ਜਿਹੜੀ ਚਾਰ ਦਿਨ ਦੀ ਐਸ਼ ਆ ਇੰਟਰਵਿਊ ਵਾਲੀ, ਹਾਸੇ ਖੇਡੇ ਜੇ ਉਹਨਾਂ ਤੋਂ ਵੀ ਜਾਵਾਂਗੇ।
ਤਾਂ ਹੀ ਬੰਦਾ ਬੁਲਟ ਪਿੱਛੇ ਕੁੜੀਆਂ ਬਿਠਾ ਕੇ ਘੁੰਮਦਾ ਯੂਨੀਵਰਸਿਟੀ 'ਚ।
ਓਏ ਉਹ ਤਾਂ ਜੀ ਸਾਡੀ ਕਲਾ ਦੀ ਉਹ ਤਾਂ
ਅੱਛਾ ਅੱਛਾ, ਕ੍ਰਸ਼ ਕੌਣ ਹੈ ਤੁਹਾਡੇ? ਕਿਸੇ ਦੀ ਕ੍ਰਸ਼ ਹੈਗੀ ਹੈ ਜਿਹਨੂੰ ਚਾਹੁੰਦੇ ਹੋ ਵੀ ਅਸੀਂ ਇਹਨੂੰ ਪ੍ਰਪੋਜ਼ ਕਰੇ, ਪਰ ਡਰ ਬੜਾ ਲੱਗਦਾ ਆ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੁਹਾਡਾ ਹੈਗਾ ਹੈ?
ਨਹੀਂ ਨਹੀਂ, ਚੀਜ਼ਾਂ 'ਚ ਪਈ ਨਹੀਂ ਕਦੇ ਇਹੋ ਜਿਹੀਆਂ।
ਮੇਰਾ ਤਾਂ ਪੱਕਾ ਹੀ ਲੱਗਦਾ ਮੈਨੂੰ।
ਦੇਖੋ ਜੀ, ਜਿਹੜੀ ਕੋਈ ਪਸੰਦ ਆਊਗੀ ਜਿਹੜੀ ਕੋਈ ਪਸੰਦ ਆਊਗੀ ਸਿੱਧਾ ਪ੍ਰਪੋਜ਼ ਮਾਰਾਂਗੇ। ਆ ਕ੍ਰਸ਼ ਕਰੁਸ਼ ਵਾਲਾ ਕੰਮ ਨਹੀਂ ਹੈਗਾ ਇਹਦੇ 'ਚ ਦਿਲ।
ਅੱਛਾ, ਜੇ ਉਹਨੇ ਨਾ ਕਰਤੀ ਫੇਰ?
ਫੇਰ ਕੀ ਆ ਜੀ, ਫਿਰ ਹੋਰ ਸਹੀ, ਹੁਸਨ ਕਿਹੜਾ ਥੋੜਾ ਵਾ ਜੀ, ਜੱਗ ਤੇ ਬਥੇਰਾ ਵਾ। ਹੁਣ ਆਈ ਆ ਜੀ, ਹਵਾ ਕਿਹੜਾ ਇੱਕ ਪਾਸੇ ਨੂੰ ਚੱਲਦੀ ਹੁੰਦੀ ਆ, ਬਦਲਦੀ ਹੋਈ ਹੁੰਦੀ ਆ, ਕੋਈ ਹੋਰ ਪਸੰਦ ਆ ਜੂਗਾ ਜੀ।
ਅੱਛਾ, ਠੀਕ ਹੈ। ਕਹਿੰਦੇ ਜਿਹੜੀ ਕੁੜੀਆਂ ਚਸ਼ਮਾ ਲਾਉਂਦੀਆਂ ਨੇ ਬਹੁਤ ਪੜਾਕੂ ਹੁੰਦੀਆਂ ਨੇ, ਸੱਚ ਹੈ ਕਿ ਗੱਲ ਗਲਤ ਹੈ?
ਨਹੀਂ ਨਹੀਂ, ਵਹਿਮ ਹੈ, ਫੋਨ ਦੇਖ ਦੇਖ ਕੇ ਵੀ ਚਸ਼ਮਾ ਲੱਗ ਜਾਂਦਾ ਕਈ ਵਾਰ।
ਮਤਲਬ ਕਿ ਜਿਹੜੇ ਕਹਿੰਦੇ ਆ ਕਿ ਜਿਹੜਾ ਚਸ਼ਮਾ ਲੱਗਦਾ ਪੜ੍ਹ ਲਿਖ ਕੇ ਲੱਗਦਾ, ਪਰ ਤੁਸੀਂ ਕਹਿੰਦੇ ਵਹਿਮ ਆ ਕਿਉਂਕਿ ਅੱਜ ਕੱਲ੍ਹ ਫੋਨ ਦਾ ਜ਼ਿਆਦਾ ਟ੍ਰੈਂਡ ਹੈ।
ਜੀ ਬਿਲਕੁਲ, ਮਤਲਬ ਪੜ੍ਹਦੇ ਵੀ ਹੈਗੇ ਪੜ੍ਹਨ ਵਾਲੇ, ਪਰ ਅੱਜ ਕੱਲ੍ਹ
ਇਹ ਕਹਿੰਦੇ ਵੀ ਤੁਸੀਂ ਸਵਾਲ ਜ਼ਿਆਦਾ ਪੁੱਛਦੇ ਹੋ, ਜ਼ਿਆਦਾ ਪੜ੍ਹਦੇ ਹੋ ਕਿ ਮੈਡਮ ਨੂੰ ਹੀ ਲੈਕਚਰ ਜਲਦੀ ਨਿਕਲ ਜੇ ਤਾਂ ਕਰਕੇ,
ਬਸ ਨਹੀਂ, ਕਈ ਵਾਰ ਚੀਜ਼ਾਂ ਸਮਝ ਨਹੀਂ ਆਉਂਦੀਆਂ ਤਾਂ ਹੀ ਪੁੱਛਦੀ ਹੈ, ਪਤਾ ਨਹੀਂ ਸਾਰੇ ਕਿਉਂ ਇਰੀਟੇਟ ਹੋ ਜਾਂਦੇ ਹੈ।
ਮਤਲਬ ਜ਼ਿਆਦਾ ਪੜਾਕੂ ਹੋ।
ਨਹੀਂ, ਠੀਕ ਹੈ।
ਫਸਟ ਈਅਰ ਹੈ ਕਿ ਸੈਕਿੰਡ ਈਅਰ ਹੈ?
ਫਸਟ ਈਅਰ ਹੈ, ਸੈਕਿੰਡ ਸਮੈਸਟਰ।
ਫਸਟ ਈਅਰ। ਕਿੱਦਾਂ ਦਾ ਜਾ ਰਿਹਾ? ਵਧੀਆ ਜਾ ਰਿਹਾ?
ਬਹੁਤ ਵਧੀਆ।
ਬਹੁਤ ਇੰਜੋਇਮੈਂਟ ਪੂਰਾ ਹੋ ਰਿਹਾ?
ਪੂਰੀ।
ਘਰੋਂ ਬਾਹਰ ਆ ਕੇ ਕਹਿੰਦੇ ਨਹੀਂ ਵੀ ਬਹੁਤ ਜ਼ਿਆਦਾ ਐਸ਼ ਹੋ ਜਾਂਦੀ, ਜਦੋਂ ਆਪਾਂ ਘਰੇ ਰਹਿੰਦੇ ਨੇ ਐਂ ਕਹਿੰਦੇ ਵੀ ਬੜੀ ਇੰਸਟਰਕਸ਼ਨ ਹੈ, ਇੱਧਰ ਨਹੀਂ ਜਾਣ ਦੇਣਾ, ਘਰਦੇ ਨੇ ਬਾਰ-ਬਾਰ ਫੋਨ ਕਰਨਾ ਹੈ। ਹੁਣ ਕਿੱਦਾਂ ਦੀ ਲੱਗਦੀ ਹੈ ਲਾਈਫ? ਉਹ ਵਧੀਆ ਸੀ ਕਿ ਇਹ ਵਧੀਆ ਹੈ?
ਨਹੀਂ, ਦੋਨੇ ਆਪਦੀ ਆਪਦੀ ਜਗ੍ਹਾ ਵਧੀਆ। ਹੁਣ ਵੀ ਇੱਥੇ ਆ ਕੇ ਵੱਧ ਤੋਂ ਵੱਧ ਦੋ ਹਫ਼ਤੇ ਰਹੀਦਾ, ਫਿਰ ਘਰ ਜਾਣ ਨੂੰ ਦਿਲ ਕਰ ਪੈਂਦਾ ਵੀ ਘਰੇ ਜਾ ਵੜੀਏ।
ਅੱਛਾ,
ਬਸ ਫਿਰ ਘਰੋਂ ਆਉਣ ਦਾ ਵੀ ਨਹੀਂ ਦਿਲ ਕਰਦਾ ਵੀ ਹਾਏ ਮੰਡੇ ਸੁਬਾਹ ਉੱਠ ਕੇ ਜਾਣਾ ਪੈਣਾ, ਪਰ ਇੱਥੇ ਆ ਕੇ ਫਿਰ ਨੋਰਮਲ ਹੋ ਜਾਂਦਾ, ਵਧੀਆ ਲੱਗਦਾ ਸਾਰਾ ਕੁਛ।
ਵਧੀਆ ਲੱਗਦਾ ਹੈ। ਫੇਵਰੇਟ ਟੀਚਰ ਕਿਹੜੀ ਹੈ ਕਿ ਹਾਂ ਜਾਂ ਫੇਵਰੇਟ ਸਬਜੈਕਟ ਕਿਹੜਾ ਹੈ? ਸੋਚਣ ਬਹਿ ਗਏ, ਮੈਨੂੰ ਲੱਗਦਾ ਹੈ ਨਹੀਂ ਕੋਈ।
ਨਹੀਂ ਨਹੀਂ, ਆਪਣੇ ਕੋਰਸ ਮਤਲਬ ਇੰਟਰਨਲ ਹੀ ਮੈਨੂੰ ਵਧੀਆ ਲੱਗਦੇ, ਇੰਟਰਸਟਿੰਗ, ਜਿਹੜੇ ਕੁਕਿੰਗ ਦੇ ਰਿਲੇਟਡ ਹੈਗੇ ਆ, ਕਿਉਂਕਿ ਇੰਟਰਸਟਿੰਗ ਹੈ, ਸਾਰਾ ਕੁਛ ਖੁਦ ਕਰਨਾ ਹੁੰਦਾ, ਪ੍ਰੈਕਟੀਕਲ ਹੁੰਦੇ ਉਹਦੇ ਵਿੱਚ, ਤਾਂ ਸਭ ਤੋਂ ਇੰਟਰਸਟਿੰਗ ਕੋਰਸ।
ਹੂੰ ਪੰਜਾਬ ਨੂੰ ਪੰਜਾਬ ਕਿਉਂ ਕਿਹਾ ਜਾਂਦਾ, ਪਤਾ ਤੁਹਾਨੂੰ ਥੋੜਾ?
ਹਾਂਜੀ, ਕਿਉਂਕਿ ਇੱਥੇ ਪੰਜ ਦਰਿਆਵਾਂ ਨੇ, ਤਾਂ ਕਰਕੇ ਇਹਨੂੰ ਪੰਜਾਬ ਕਿਹਾ ਜਾਂਦਾ।
ਜੀ।